in <laughs> the ਜੋਤ ਜਿਤੇ ਨਹੀਂ ਕੇ ਪ੍ਰਸਾਦ^{(\text{1})}^{(\text{2})}^{(\text{3})}^{(\text{4})}^{(\text{5})}^{(\text{6})}^{(\text{7})}^{(\text{8})}^{(\text{9})}^{(\text{10})}^{(\text{11})}^{(\text{12})}^{(\text{13})}^{(\text{14})}^{(\text{15})}^{(\text{16})}^{(\text{17})}^{(\text{18})}^{(\text{19})}^{(\text{20})}^{(\text{21})}^{(\text{22})}^{(\text{23})}^{(\text{24})}^{(\text{25})}^{(\text{26})}^{(\text{27})}^{(\text{28})}^{(\text{29})}^{(\text{30})}^{(\text{31})}^{(\text{32})}^{(\text{33})}^{(\text{34})}^{(\text{35})}^{(\text{36})}^{(\text{37})}^{(\text{38})}^{(\text{39})}^{(\text{40})}^{(\text{41})}^{(\text{42})}^{(\ ਇਨਹੀ ਕੇ ਪ੍ਰਸਾਦ ਸੋਬਤ ਆ ਲਈ ਇਨਹੀ ਕੇ ਪ੍ਰਸਾਦ ਸੋਬਤ ਆ ਲਈ ਇਨਹੀ ਕੀ ਕਿਰਪਾ ਸਰ ਮਰੇ ਇਨਹੀ ਦੀ ਕਿਰਪਾ ਕੇ ਸਜੇ ਹਮ ਹੈ ਦੇਈ ਸਵਾਰੀ ਸਾਧ ਸੰਗਤ ਜੀਓ ਆਪ ਸੋ ਸੰਗਤ ਬੜਾ ਭਾਗੇ ਹੋ ਜੋ ਸਤਿਗੁਰ ਜੀ ਦੇ ਚਰਨਾਂ ਵਿੱਚ ਹਰ ਜਸ ਸ੍ਰਵਣ ਕਰਕੇ ਆਪਣੇ ਜੀਵਨ ਦੀਆਂ ਗੜੀਆਂ ਸਫਲੀਆਂ ਕਰ ਰਹੇ ਹੋ ਅਵਸਰ ਰਲ ਕੇ ਸਤਿਗੁਰ ਜੀ ਦੇ ਚਰਨਾਂ 'ਚ ਹਾਜ਼ਰੀਆਂ ਲਗਵਾਈ ਪਾਵਨ ਸ਼ਬਦ ਹੈ ਠੜ੍ਹ ਭਇਓ ਮੈਂ ਜੋਰ ਕਰ ਬਚਨ ਕਹਾ ਸਿਰਨੇ ਆਏ ਪੰਥ ਚੱਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਈ ਸਾਰਿਆਂ ਨੇ ਨਾਲ ਹਾਜ਼ਰੀ ਲਗਵਾਉਣੀ ਰਸਨਾ ਨਾਲ ਗਾ ਕਰਕੇ ਰਸਨਾ ਨੂੰ ਪਵਿੱਤਰ ਕਰਨਾ ਹੈ ਜੀ ਮਨ ਬਿੱਤਿਆਂ ਕਾਗਰ ਕਰਕੇ ਸਤਿਗੁਰੂ ਜੀ ਦੇ ਚਰਨਾਂ ਛਾਜੀਆਂ ਲਗਵਾਈਏ ਜੀ ਪਾਥ ਚਲੇ ਤਬ ਜਗ ਜਦ ਤੂੰ ਕਰ ਹੋ ਸਾਹ बचन कहाँ 嗯。Uh the uh -huh. uh -huh. uh -huh. i the